ਹੂੰ। ਹੈਲੋ। ਹੈਲੋ।
ਹੈਲੋ, ਰਾਮਾ ਬੋਲਦਾ ਹੈ?
ਹਾਂ ਬਈ, ਕੌਣ ਆ?
ਭੋਲੂ ਵਪਾਰੀ ਬੋਲਦਾ।
ਉਹ ਆ ਚਾਚਾ।
ਹੋਰ ਕਿਵੇਂ ਪੁੱਤ?
ਠੀਕ ਆ, ਵਧੀਆ। ਮੈਂ ਅੱਧੀ ਰਾਤ ਨੂੰ।
ਉਹ ਤੇਰੇ ਪਿੰਡ ਆਏ ਖੜੇ ਆ, ਆਪਣੇ ਛੋਟੇ ਭਾਈ ਦਾ ਇਹ ਮੁੰਡੇ ਦਾ ਵਿਆਹ ਆ ਤੇ ਬੱਕਰਾ ਚਾਹੀਦਾ ਆਪਾਂ ਨੂੰ।
ਵਿਆਹ ਗਾ, ਬੱਕਰਾ ਚਾਹੀਦਾ?
ਹਾਂ, ਬੱਕਰਾ ਚਾਹੀਦਾ।
ਕੋਈ ਨੀ, ਲੈ ਲਾਂਗੇ, ਤੜਕੇ ਆ ਜੀ ਫਿਰ ਦਸ ਕੁ ਵਜੇ।
ਨਾ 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 ਪੁੱਤ, ਪੱਚੀ ਹਜ਼ਾਰ ਰੁਪਇਆ ਰਾਤ ਨੂੰ ਹੁਣ ਤਾਂ ਆਇਆ, ਤੜਕੇ ਕੀ ਕਰਨਾ ਆਪਾਂ? ਵਿਆਹ ਹੈ ਅੱਜ।
ਹੁਣ ਤਾਂ ਮੇਰੇ ਕੋਲ ਵੀ ਨਹੀਂ ਹੈਗਾ, ਸਾਰੇ ਵਿਕ ਗਏ ਯਾਰ, ਹੁਣ ਮੈਂ ਅੱਧੀ ਰਾਤ ਨੂੰ ਕਿੱਥੋਂ ਲਿਆਵਾਂ?
ਪੁੱਤ, ਮੈਨੂੰ ਤੇਰੇ ਦੀ ਆਸ ਹੈ, ਮੈਂ ਤਾਂ ਇੱਥੇ ਲੈ ਕੇ ਜਾਣਾ, ਮੈਨੂੰ ਨਹੀਂ ਪਤਾ ਕੋਈ ਹੱਲ ਕਰਕੇ ਦੇ।
ਹੁਣ ਨਹੀਂ ਹੋਣਾ, ਹੁਣ ਨਹੀਂ ਹੋਣਾ ਚਾਚਾ ਯਾਰ, ਤੜਕੇ ਕਰਦੇ।
ਯਾਰ ਪੁੱਤ, ਤੇਰੇ ਕੋਲ ਨਹੀਂ ਹੱਲ ਹੋਣਾ, ਮੈਨੂੰ ਤਾਂ ਸਾਰੀ ਆਸ ਹੈ ਤੇਰੇ ਤੇ। ਮੈਂ ਤਾਂ ਸਾਰੇ ਪਿੰਡ ਵਾਲੇ ਕਿਸੇ ਦੇ ਭੈਣ ਚ ਮਿਲੇ ਨਹੀਂ ਬੱਕਰਾ, ਮੈਂ ਹੁਣ ਕੀ ਕਰਾਂ?
ਬੜਾ ਯਾਰ ਗੇੜਾ ਅੱਧੀ ਰਾਤ ਨੂੰ, ਹੁਣ ਮੈਨੂੰ ਘਰੋਂ ਯਾਰ ਬ- ਗਾਲਾਂ ਦੇਣਗੇ।
ਕੀ ਕਰਾਂ ਪੁੱਤ ਫਿਰ, ਕੁਛ ਤਾਂ ਕਰ ਹੱਲ ਹੁਣ ਮੈਂ। ਤੈਨੂੰ ਪਤਾ ਹੈਗਾ ਹੁਣ ਜਦੋਂ ਗਰਾਰੀਆਂ ਅੜ ਜਾਣ ਫਿਰ ਤਾਂ ਅੜੀਆਂ ਹੀ ਰਹਿੰਦੀਆਂ ਨੇਗੀਆਂ।
ਦਸ ਵਜੇ ਪਏ ਯਾਰ, ਕੀ ਹੁਣ ਫਿਰ?
ਚੱਲ ਕਰ ਕਰ ਪੁੱਤ ਹੱਲ, ਕੋਈ ਨਾ, ਮੈਂ ਤੇਰੇ ਕੋਲੇ ਆਵਾਂ ਫਿਰ।
ਆ ਜਾ ਚੱਲ, ਇੱਧਰ ਮਗਰਲੇ ਗੇਟ ਆ ਜੀ ਫਿਰ, ਪਤਾ ਨਾ ਲੱਗੇ ਘਰੇ ਕਿਸੇ ਨੂੰ।
ਚੱਲ ਨਹੀਂ ਪਤਾ ਲੱਗਦਾ, ਕੰਧ ਟੱਪੇ ਹੀ ਆਏਗਾ ਫਿਰ ਤੂੰ।
ਨਾ, ਗੇਟ ਆ ਮਗਰ ਛੋਟਾ ਜਿਹਾ, ਉਹਦੇ ਵਿੱਚ ਦੀ ਆ ਜਾਂਦਾ
ਚੱਲ ਮੈਂ ਤੇਰੇ ਕੋਲੇ ਆਉਣਾ ਪੁੱਤ।
ਆ ਬੁੜੀਆਂ ਆ ਜਾ, ਚੱਲ ਦੇਖੀ ਜਾਊ ਯਾਰ।
ਠੀਕ ਹੈ, ਠੀਕ। ਠੀਕ ਹੈ, ਠੀਕ ਹੈ।
ਹਾਰਨ ਹੂਰਨ ਨਾ ਮਾਰੀ, ਮਾਪੀ ਆ ਜੀ।
ਠੀਕ ਹੈ, ਠੀਕ ਹੈ।
ਆ ਜਾ ਚੱਲ, ਮੈਂ ਦੇਖਦਾ ਇੱਕ ਬੰਦੇ ਕੋਲ ਚੱਲ ਵੜਾਂਗੇ, ਉਹਦੇ ਕੋਲ ਹੁੰਦੇ ਆ।
ਠੀਕ ਹੈ, ਠੀਕ ਹੈ, ਮੈਂ ਤੁਹਾਡੇ ਇੱਧਰ ਪਹੀ ਤੇ ਆਉਂਗਾ ਤੇ ਉੱਧਰ ਆ ਜੀ ਫਿਰ ਤੂੰ ਪਿੱਛੇ, ਠੀਕ ਹੈ?
ਆ ਜਾ ਯਾਰ।
ਆ ਗਿਆ।
ਭੈਣ ਦੇ ਯਾਰ ਨੇ ਇਹਨੇ ਤਪਾ ਲਏ ਯਾਰ ਬਾਹਲਾ ਯਾਰ, ਅੱਧੀ ਰਾਤ ਹੋਈ ਪਈ ਆ ਭੈਣ ਚ। ਚਲੋ ਮੈਂ ਚੱਲੀਏ। ਭੈਣ ਦੇ ਬੁੜੀਆਂ ਹੀ ਫੋਨ ਨਾ ਕਰੇ। ਚਲ ਚੱਲੀਏ। ਬਸ ਮੁੱਚਰ ਜਾ ਮਹਾ ਕਿਤੇ ਭੈਣ ਦਾ ਸੱਪ ਬੈਠਾ ਨਾ। ਹੁਣ ਫੋਨ ਚੱਕਦਾ ਯਾਰ, ਗੱਲ ਆ ਕੋਈ ਯਾਰ? ਭੈਣ ਦੇ ਯਾਰ ਦਾ ਸਹੁੰ ਲੱਗੇ, ਮਾੜੇ ਬੰਦੇ ਨਾਲ ਲਿਹਾਜ਼ ਨਾ ਹੋਵੇ ਯਾਰ। ਵੀ ਯਾਰ ਦ- ਭੈਣ ਦੇ ਯਾਰ ਦਾ ਸਾਢੇ ਦਸ ਵਜੇ ਪਿਆ, ਤੂੰ ਸੁਨੇਹਾ ਮੈਨੂੰ ਕੋਈ ਕੰਮ ਆ ਦੋ ਦਿਨ ਪਹਿਲਾਂ ਦੱਸ ਦੇ। ਭੈਣ ਦੇ ਨਾਲ ਐਂ ਤਾਂ ਨਹੀਂ ਹੁੰਦਾਗਾ ਮੈਨੂੰ ਲੱਗਦਾ। ਆ ਕਿਹੜਾ ਹੁੰਦਾ ਉਹ ਭੈਣ ਦਾ ਸਕੂਟਰ ਹੀ।
ਉਹ ਰਾਮਾ ਬੈਠਾ ਮੇਰਾ ਪੁੱਤ ਇੱਥੇ।
ਉਹ ਜਾ ਯਾਰ ਚਾਚਾ, ਗੱਲ ਆ ਕੋਈ ਯਾਰ, ਭੈਣ ਦੇ ਯਾਰ ਤਾਂ ਤਿੰਨ ਘੰਟੇ ਹੋ ਗਏ।
ਉਹ ਯਾਰ ਪੁੱਤ ਮੇਰੇ, ਮੈਨੂੰ ਸੌਰੀ ਯਾਰ, ਮਾਫ ਕਰ ਦੇ ਯਾਰ, ਮੈਂ ਜਰਦਾ ਲਾਉਣ ਲੱਗ ਗਿਆ ਉਹ ਕੰਮ 'ਚ ਹੋ ਜਾਂਦਾ ਕੰਜਰਾ।
ਉਹ ਖਰਖਰੇ ਵਰਗੇ ਕਰੀ ਖੜਾ ਹੱਥ, ਖੜ ਜਾ ਯਾਰ। ਮਿੰਟ ਮਾਰ, ਰੌਲਾ ਨਾ ਪਾ, ਇੱਥੇ ਗੇਟ ਆਪਣਾ।
ਮੈਂ ਮੈਂ ਮੋੜ ਤੇ ਜਰਦਾ ਲਾਉਣ ਲੱਗ ਗਿਆ ਸੀਗਾ।
ਹੋਰ ਤੂੰ ਕੀ ਬਦਾਮ ਖਾਣੇ ਨੇ? ਆਹੀ ਕੰਮਾਂ ਨੇ ਤਾਂ ਫੇਲ ਕਰਿਓ। ਚੱਲ
ਉਹ ਤੇਰੀ ਚਾਚੀ ਵਾਲਾ ਤਾੜਦੀ ਆ ਮੈਨੂੰ।
ਆ ਕੀ ਦੌੜਦੀ ਐ। ਚੱਲ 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 ਚੱਲ, ਹਿੰਮਤ ਨਾਲ। ਚਾਚਾ ਬਾਹਲਾ ਲੇਟ ਕਰਾਤਾ ਤੂੰ, ਮੈਂ ਸੌਂ ਲੱਗੇ ਘਰੇ ਗਾਲਾਂ ਪਵਾਏਂਗਾ ਤੂੰ, ਗੱਲ ਨਹੀਂ ਬਾਤ।
ਉਹ ਨ- ਉਹ ਨਹੀਂ ਲੇਟ ਹੁੰਦੇ ਪੁੱਤ, ਪੱਕੇ ਤਾਂ ਨਹੀਂ ਲੇਟ ਹੁੰਦੇ।
ਆਹ ਘਰ ਆ, ਆਹ ਘਰ ਆ।
ਆਹ ਕਰੀ ਆ। ਉਹ ਉਹ ਰੋਕ ਲਈ, ਰੋਕ ਲਈ।
ਰੋਕੇ, ਉਹ ਰੋਕ ਲਾ।
ਸਕੂਟਰੀ ਸਾਈਡ ਤੇ ਇੱਥੇ ਲਾ ਦਾਂ।
ਮੇਰੀ ਸੁਣ ਲੈ ਗੱਲ, ਭਕਾਈ ਨਾ ਮਾਰੀ ਇਹਨਾਂ ਦੇ ਬੁੜੇ ਦਾ, ਇਹਨਾਂ ਦੇ ਬੁੜਿਆਂ ਦਾ ਸੁਭਾਅ ਨਹੀਂ ਹੈਗਾ, ਮੈਂ ਤੈਨੂੰ ਦੱਸਤੀ ਗੱਲ।
ਆ ਉਹ ਮੈਂ ਜਮੀ ਮਾਰਦਾ ਬਗਾਈ ਪੁੱਤ। ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ ਖੜ ਜਾ, ਇਕੱਠੇ ਚੱਲਦੇ, ਮੈਂ ਪਿੱਛੇ ਰਹਿ ਜਾਣਾ।
ਹਾਂ, ਉੱਥੇ ਤਾਂ ਤੇਰੀ ਗੱਲ ਠੀਕ ਆ, ਮਿਲਣਾ ਭਕਾਈ ਨਾ ਮਾਰੀ, ਇਹਨਾਂ ਦੇ ਸੁਭਾਅ ਨਹੀਂ ਹੈਗਾ।
ਆ ਚੱਲ ਚੰਗਾ, ਬਾਹਰ ਖੜਕਾ ਦਾ।
ਠੀਕ ਆ ਬਾਈ। ਨਹੀਂ ਨਹੀਂ
ਓਏ ਆ ਜਾ ਪੁੱਤ, ਕੀ ਹੋ ਗਿਆ?
ਯਾਰ ਤੈਨੂੰ ਮੈਂ ਭੈਣ ਚੋਦ ਕੀ ਭਕਾਈ ਮਾਰੀ ਨਾ ਵੀ ਯਾਰ, ਬੁੜੀਆਂ ਦਾ ਸੁਭਾਅ ਨਹੀਂ ਹੈਗਾ ਅਗਲੇ ਤੇ, ਤੂੰ ਆਪ ਹੀ ਮਰੀ ਨਾ ਯਾਰ।
ਕੀ? ਅੱਛਾ ਅੱਛਾ, ਨਹੀਂ ਨਹੀਂ, ਮੈਨੂੰ ਫਿਰ ਪਤਾ ਨਹੀਂ ਸੀ ਨਾ, ਮੈਨੂੰ ਪਹਿਲਾਂ ਦੱਸ ਕੇ ਲੈ। ਮੈਂ- ਉਹ ਠੀਕ ਹੈ, ਠੀਕ ਹੈ, ਮੈਂ ਮੂੰਹ ਤੇ ਲਗਾਇਆ ਬਲੇਡ।
ਚੁੱਪ ਕਰ ਜਾ ਯਾਰ, ਹੌਲੀ ਬੋਲ ਪਾ ਯਾਰ।
ਮੱਛਰ ਜਾ ਬੜਾ ਹੋਇਆ ਪਿਆ ਯਾਰ। ਕੰਬਲ ਜਿਹਾ ਵੀ ਜਮਾ ਪਤਲਾ ਦਿੱਤਾ ਬੁੜੀਆਂ ਨੇ, ਐ ਤਾਂ ਹੈ ਨਹੀਂ ਵੀ ਉੱਥੇ ਮਾਲ ਪਸ਼ੂ ਚ ਪੈਣਾ, ਮੋਟਾ ਕੰਬਲ ਦੇ ਦਈਏ। ਭੈਣ ਲੱਤਾਂ ਤੇ ਲੈਣਾ ਸਿਰ ਤੋਂ ਲੈ ਜਾਂਦਾ, ਸਿਰ ਤੇ ਲੈਣਾ ਲੱਤਾਂ ਤੋਂ ਲੈ ਜਾਂਦਾ। ਨਾ ਮੈਂ ਜੀ ਸੁਣਦੀ ਆ ਭਾਣੇ ਤਿੰਨ ਚਾਰ ਦਿਨ ਸੂਈ ਲਈ ਗਈ। ਮਤਲਬ ਅੱਜ ਰਾਤ ਨੂੰ ਸੂਗੀ ਇਹ, ਸੌਂ ਵੀ ਨਾ ਜਾਈ ਕਿਤੇ।
ਨਿੱਕੇ
ਆ ਬਣਾ ਗੇਟ ਜਿਹਾ ਕਿਹੜਾ ਖੜਕਾਈ ਜਾਂਦਾ ਅੱਧੀ ਰਾਤ?
ਬਾਈ,
ਗੇਟ ਜਿਹਾ ਭੰਨੀ ਜਾਂਦਾ, ਕਿਹੜਾ ਆ ਗਿਆ ਅੱਧੀ ਰਾਤ? ਉਹ ਮੈਂ ਤਾਂ ਹੁਣ ਨਿੱਘਾ ਹੋ ਕੇ ਪੈਣ ਲੱਗਿਆ ਸੀ, ਕਿਹੜਾ ਆਊ? ਪੈਣ ਵੀ ਨਹੀਂ ਦਿੰਦਾ ਭਾਣਾ, ਨਿੱਘਾ ਹੋਇਆ ਬੰਦਾ ਪਿਆ ਹੈ।
ਬਾਈ ਨਿੱਕੇ, ਉਹ ਖੋਲ ਦੇ ਬਾਈ ਬਣ ਕੇ।
ਓ ਉਹ ਖੋਲਦਾ ਯਾਰ, ਮੈਂ ਹੌਲੀ ਹੌਲੀ ਤੁਰਿਆ ਜਾਂਦਾ ਬਈ, ਖੋਲਦਾ।
ਰਾਮਾ ਮੈਂ ਤਾਂ ਯਾਰ ਬਾਈ ਬਣ ਕੇ ਖੋਲ ਦੇਣਾ।
ਅੱਧੀ ਰਾਤ ਕਿੱਥੇ ਤੁਰਿਆ ਬੰਦਾ ਰਾਮੇ ਓਏ?
ਹੋਰ ਬਾਈ ਉਹਦਾ ਵਧੀਆ ਪਰਿਵਾਰ ਖੈਰ।
ਠੀਕ ਆ, ਵਧੀਆ। ਇਹ ਆ ਗੋ ਗੋ ਜੀ ਕਿੱਧਰ ਚੱਕੀ ਫਿਰਦਾ, ਕਿੱਧਰ ਲੰਘ ਗਈ ਇਹ?
ਉਹ ਇਹ ਤਾਂ ਮੇਰਾ ਚਾ ਉਰੇ ਆ।
ਉਹ ਗੋ ਕਿਹਨੂੰ ਕਹਿਣਾ ਓਏ? ਤੇਰੇ ਵਰਗੇ ਦੇ ਮਾਰ ਕੇ ਚਪੇੜਾ ਮੈਂ ਕੜੈਲ ਦਾ ਆਇਆ ਬਾਈ।
ਉਹ ਆ ਜਾ ਚਾਚਾ ਗੁੱਸ ਉਹ ਨਹੀਂ
ਆ ਨੁੱਗਾ ਦੀ ਨਾ ਮਾਰੋ ਸਿਰ ਚ।
ਓਏ ਮੈਂ ਮੈਂ ਕਿਹਾ ਦੇਖ ਹੀ ਲੈਣਾ ਪਤਾ।
ਉਹ ਯਾਰ ਭਕਾਈ ਨਹੀਂ ਮਾਰਦੇ ਹੁੰਦੇ।
ਕਿੱਧਰ ਲਈ ਫਿਰਦਾ ਨੂੰ ਯਾਰ ਬਾਹਰ ਚੌਰੇ ਨੂੰ ਓਏ?
ਓਏ ਨਹੀਂ ਮੇਰੀ ਗੱਲ,
ਉਹ ਮੈਂ ਕਿਹਾ ਇਹ
ਕਿੱਧਰ ਲਈ ਫਿਰਦਾ ਨੂੰ ਅੱਧੀ ਰਾਤ ਇੱਥੇ?
ਓਏ ਮੇਰੀ ਗੱਲ ਸੁਣ।
ਮਾਲਕ ਨੂੰ ਸੱਦ, ਸੀਰੀ ਨੂੰ ਬਾਹਰ ਕੱਢ ਪਹਿਲਾਂ ਤਾਂ।
ਓਏ ਮਾਲਕੀ ਇਹ ਮਾਲਕ ਆ ਇਹ ਯਾਰ, ਆਇਆ ਨਹੀਂ ਯਾਰ।
ਓਏ
ਉਹ ਕਾਂ ਯਾਰ, ਅੱਧੀ ਰਾਤ ਹੋਈ ਪਈ
ਓਏ
ਉਹ ਤੇਰੀ
ਆ ਯਾਰ।
ਨਹੀਂ ਨਹੀਂ, ਉਹ
ਗੱਲ ਮੈਂ ਮੰਨ ਲਈ
ਹੈਂ ਬਹਿ ਜਾ।
ਮੈਨੂੰ ਪਤਾ ਨਹੀਂ ਸੀ ਬਈ।
ਚਾਚਾ, ਤੂੰ ਰੌਲਾ ਨਾ ਪਾ।
ਮੈਂ ਮੈਂ ਠੀਕ ਠੀਕ, ਮੈਂ ਮੰਨ ਲਈ, ਮੰਨ ਲਈ।
ਮੈਂ ਮੰਨੀ ਨਹੀਂ ਮਾੜੀ ਗੱਲ ਹੈ, ਇਹਨਾਂ ਦਾ ਪਰਿਵਾਰ ਦਾ ਸੁਭਾਅ ਨਹੀਂ ਹੈਗਾ ਬੁੜੀਆਂ।
ਮ- ਮੈਂ ਪਲੇਟ ਲਾ ਲਾ ਫਿਰ ਉਹਨੇ।
ਪਲੇਟ ਲਾ ਲਾ।
ਉਹ ਨਹੀਂ ਆਇਆ ਨਾ
ਹਾਂ
ਇਹ ਕੀਤਾ ਤੈਨੂੰ ਤੰਗ ਹੀ ਆ ਬਾਈ ਨਿੱਕੇ ਯਾਰ, ਤੈਨੂੰ ਮੈਂ ਦੱਸਦਾ।
ਚੱਲ। ਉਹ ਉਹ ਯਾਰ ਮੈਂ ਤਾਂ ਨਿੱਘਾ ਜਿਹਾ ਹੋਇਆ ਪਿਆ ਸੀ ਹੁਣ ਮੈਂ ਕੰਮ ਅੱਧੀ ਰਾਤ ਕਿੱਧਰ ਤੁਰੇ ਫਿਰਦੇ ਹੋ?
ਉਹਦਾ ਤੇਰੀ ਗੱਲ ਮੰਨ ਗਿਆ। ਹੋਰ ਓਏ ਰਾਤ ਤਾਂ ਪੁੱਛਣਾ ਯਾਰ, ਇਹ ਹੈਗਾ ਆਪਣਾ ਬੰਦਾ ਵਪਾਰੀ,
ਹਾਂ, ਅੱਛਾ।
ਹਾਂ।
ਇਹਨਾਂ ਦੇ ਵਿਆਹ ਹੈ, ਇਹਨੂੰ ਬੱਕਰਾ ਚਾਹੀਦਾ ਯਾਰ।
ਹੂੰ। ਅੱਛਾ।
ਹੁਣ ਮੈਂ ਤਾਂ ਆਪ, ਮੈਂ ਤੈਨੂੰ ਪਤਾ ਮੈਂ ਤਾਂ ਆਪ ਥੱਕਿਆ ਨਾ ਸਾਰੇ ਦਿਨ ਦਾ, ਮੈਂ ਤਾਂ ਉੱਠਿਆ ਨਹੀਂ ਸੀ, ਮੈਂ ਤਾਂ ਇਹਦੇ ਕਰਕੇ ਉੱਠਣਾ ਪੈ ਗਿਆ ਨਾ, ਲਿਹਾਜ਼ ਪੁਰਾਣੀ ਹੈ।
ਹੂੰ। ਉਹ ਮੈਂ ਵੀ ਅੱਜ ਮੱਝ ਸੂਈ ਕਰਕੇ ਨਾ ਮੈਂ ਵੀ ਮੰਡੀ ਚੋਂ ਹੁਣੀ ਆਇਆ ਸੀ।
ਚੱਲ ਰੂਪੇ ਫਿਰ ਐ ਕਰੋ, ਫਿਰ ਦਿਖਾਓ ਫਿਰ ਪਠੋਰਾ ਆ ਜਿਹੜਾ ਹੈਗਾ ਕੋਈ।
ਉਹ ਦਿਖਾਉਣਾ ਚਾਚਾ, ਖੜ ਜਾ, ਗੱਲ ਕਰ ਲੈਣ ਤੇ ਕੋਈ ਮਾੜੀ ਮੋਟੀ।
ਮੈਂ ਕਿਹਾ ਬਾਟ ਲੇਟ ਦੀ ਐ, ਟਾਈਮ ਨਾਲ ਲੈ ਜਾਂਦੇ।
ਨਾ ਨਾ ਕੋਈ ਨਾ ਕੋਈ ਨਾ, ਨਹੀਂ।
ਬਣਾਉਣਾ ਵੀ ਅਜੇ ਦਸ ਵੱਜ ਗਏ।
ਹੋਰ ਪਰਿਵਾਰ ਵਧੀਆ ਹੈ?
ਵਧੀਆ ਵਧੀਆ, ਤੁਸੀਂ ਦੱਸੋ ਕੋਈ।
ਵਧੀਆ ਵਧੀਆ, ਜਮਾ ਇੱਕ ਨੰਬਰ ਆ।
ਹੋਰ ਫਿਰ ਵਧੀਆ ਵਧੀਆ, ਮਾੜਾ ਮੋਟਾ ਦਿਨ ਦੁਣੇ ਆ ਜਾਂਦੇ ਜਾਂ ਇੱਕ ਹੋਰ ਇੱਥੇ ਮੇਰੇ ਕੋਲ ਬੱਕ
ਉਹ ਦਿਨ ਮੈਂ ਤਾਂ ਆਪ ਤੈਨੂੰ ਕਹਿੰਦਾ, ਮੈਂ ਤੜਕੇ ਕਹਿੰਦਾ ਚਾਹੀਦੀ ਹੋਣਾ।
ਉਹ ਹੁਣ ਚਾਹੇ ਦਾ ਬਣਾਉਣਾ
ਉਹ ਕੋਈ ਨੀ ਦਬਾਵਾਂਗੇ ਚਾਚਾ, ਬੋਲਦਾ ਕਿਉਂ ਭਕਾਈ ਕਿਉਂ ਮਾਰੀ ਜਾਂਦਾ ਤੂੰ?
ਦਿਨ ਨਾ ਮੇਰੇ ਕੋਲ ਬੱਕਰੀਆਂ ਵਾਲੇ ਆਏ ਸੀ, ਬਾਲੇ ਵਧੀਆ ਆਏ ਸੀ।
ਜਾਗੋ ਕੱਢਣੇ ਮਾਰਾ ਬੰਦਾ।
ਬੱਕਰੀਆਂ ਵਾਲੇ ਬਾਲੇ ਵਧੀਆ ਆਏ ਸੀ, ਦਿਨੇ ਬਾਲਾ ਵਧੀਆ ਸੀ ਉਹਨਾਂ ਕੋਲੇ।
ਲਾਇਆ ਦਿਖਾ ਫਿਰ ਯਾਰ ਜੇ ਹੈਗਾ ਮਾਲ
ਆਇਓ ਆਇਓ।
ਲੈ ਜਾ ਹੁਣ ਮੇਰੇ ਕੋਲ, ਮੇਰੇ ਵਾਲਾ ਲੈ ਜਾ ਫਿਰ ਤਾਂ ਕੀ ਹੈ।
ਹੈ ਤੂੰ ਆਪਦਾ ਦੇ ਮੇਨ ਚੋਂ ਦੇ ਦੇ ਇੱਕ।
ਮੇਰਾ ਮੇਨ ਚੋਂ
ਮੈਂ
ਹਾਂ
ਮੇਨ ਚੋਂ ਯਾਰ ਆਹ ਦੇਖ,
ਕਿਹੜਾ
ਇਹ ਨਹੀਂ, ਆਹ ਦਿਖਾ ਕਿਵੇਂ ਆ
ਇਹ ਤਾਂ ਫਿਰ ਯਾਰ ਬਰੀਡਰ ਰੱਖਿਆ ਹੋਇਆ ਮੇਰਾ, ਇਹ ਨਹੀਂ ਯਾਰ।
ਹੈ।
ਨਾ ਨਾ ਇਹ ਨਹੀਂ, ਉਹ ਇੱਧਰ ਇੱਧਰ ਦੇਖ ਯਾਰ, ਉਹ ਦੇਖ ਇੱਧਰ, ਆਹ ਦੇਖ।
ਕੰਨ ਚੰਗੇ ਨਹੀਂ? ਅੱਛਾ, ਆਹਾ ਗਿਆ
ਇਹ ਦੇਖ ਲੈ ਭਾਈ ਆਪਦਾ, ਹੁਣ ਮੈਂ ਨਹੀਂ ਦੇਖਦਾ ਤੈਨੂੰ ਕਹਿੰਦਾ ਵੀ ਆਹ ਲੈ ਆਹ ਲੈ।
ਕੰਨ ਦਾ ਘਰ ਵੱਡਿਆ ਚੰਗੇ
ਕੰਨਾਂ ਤੋਂ ਕੀ ਲੈਣਾ, ਤੂੰ ਬਣਾਉਣਾ ਹੋਵੇ ਤੂੰ ਉਹਦਾ ਭਾਰ ਦੇਖ ਇਹ ਚ।
ਆ ਭਾਰ ਤਾਂ ਚੰਗਾ। ਕਿੰਨਾ ਕਿਲੋ ਦਾ ਹੋਊਗਾ?
ਪਾਲਣਾ ਤੂੰ ਪਾਲਣ ਪਾਲਣ ਵਾਸਤੇ ਲੈਣਾ,
ਨਾ ਨਾ, ਪਤੀਲਾ ਰਿੱਝੀ ਜਾਂਦਾ ਪਾਣੀ ਨਾਲ, ਕੰਮ ਛੱਟਣਾ ਜਾ ਕੇ ਇਹਦੇ ਵਿੱਚ।
ਕਿਉਂ ਦੇਣਾ
ਆਪ ਹੀ ਕਰੂੰਗੀ ਹੁਣ ਤਾਂ ਹਨਾ।
ਉਹ ਬਾਪ ਰੇ, ਵਿਆਹ ਦੇ ਵਿੱਚ
ਆਪ ਤਾਂ ਹੁਣ ਤੈਨੂੰ ਪਤਾ ਨਿੱਕਾ, ਆਪਾਂ ਤੈਨੂੰ ਸਹੀ ਗੱਲ
ਹੈਂ
ਫਿਰ ਹੁੰਦਾ ਕੀ ਆ?
ਦੱਸਤੀ ਯਾਰ,
ਵਿਆਹ 'ਚ ਭਾਅ ਵੀ ਹੁੰਦਾ ਨਾ, ਹੋਰ ਕੀ ਹੁੰਦਾ ਹੁੰਦਾ ਗਾ?
ਆਪਣੇ ਤੈਨੂੰ ਪਤਾ ਲਿਹਾਜ਼ ਚ ਫਰਕ ਨਾ ਪਵੇ, ਆਪਾਂ ਤੈਨੂੰ ਪਹਿਲਾਂ ਦੱਸਤਾ।
ਚੱਲ ਤੇਰਾ ਕਰਕੇ ਦੇ ਦੇਣਾ ਯਾਰ, ਊਂ ਤਾਂ ਮੈਂ ਕਾਹਨੂੰ ਦਿੰਦਾ ਸੀਗਾ। ਚੱਲ ਤੂੰ ਨਾਲ ਆ ਗਿਆ ਹੈਂ, ਲੈ ਜਾ ਚੱਲ।
ਉਹਦਾ ਤੇਰੀ ਗੱਲ ਠੀਕ। ਹਾਂ ਉਹਦਾ ਤੂੰ ਕੋਈ ਗੱਲ ਨਹੀਂ, ਘਰੇ ਪੁੱਛ ਲੈ ਜੇ ਕਿਸੇ ਨੂੰ ਪੁੱਛ ਬਾਜਨ
ਆ ਗਾਂ ਤੇ ਕਿਵੇਂ ਆ
ਉਹ ਸੜ ਮਾਰਦੀ ਆ ਯਾਰ,
ਬੂਜਨ ਨੂੰ। ਮੈਂ ਕਿਹਾ ਉਹ ਮਰ ਜਾ ਉਰਾਂ ਮਰ
ਵਜਨ ਫਿਰ?
ਉਹ ਸੜ ਮਾਰਦੀ ਆ ਬਈ ਯਾਰ।
ਜਾ ਭੈਣ ਚੋਦ ਦਾ ਯਾਰ, ਤੂੰ ਲੈਣਾ ਕੀ ਆ?
ਉਹ ਛੱਡ ਨੂੰ ਮੈਂ ਮੈਂ ਖੁੱਚਦਾ ਪੀ ਰਿਹਾ, ਛੱਡ ਦੀ ਕੀ ਗੱਲ ਕਰਦਾ ਹੈ?
ਮੈਨੂੰ ਤਾਂ ਤੇਰਾ ਨਹੀਂ ਪਤਾ ਲੱਗਦਾ, ਗਾਂ ਲੈਣੀ ਆ ਕਿ ਤੂੰ ਭੈਣ ਚੋਦ ਦਾ ਬੱਕਰਾ ਲੈਣਾ? ਆ ਜਾ ਤੂੰ, ਮੈਂ ਤੈਨੂੰ ਜਾਣਦਾ ਬੱਗਿਆਂ ਵਾਲੇ ਮੰਗੀ ਨੂੰ।
ਉਹ ਰਾਮੇ ਪਸ਼ੂ ਤੜਾ ਲਿਓ ਸਾਰੇ ਬਾਈ, ਮੈਂ
ਅੱਛਾ ਅੱਛਾ,
ਉਹ ਯਾਰ ਉਹ ਮੈਂ ਨਾਲੇ ਉਹਨੂੰ ਵੀਹ
ਭੱਜਿਆ ਫਿਰੂ ਯਾਰ।
ਉਹ ਠੀਕ ਠੀਕ, ਮੈਨੂੰ ਮੈਂ ਸਮਝ ਗਿਆ, ਮੈਂ ਭੁੱਲ ਜਾਂਦਾ ਨਾ, ਮੈਂ ਭੁੱਲ ਜਾਂਦਾ, ਭੁੱਲ ਜਾਂਦਾ ਪੁੱਤ, ਭੁੱਲ ਜਾਂਦਾ।
ਵਾਰ ਕਿਹਾ ਦੀ ਬਹੂ ਦਾ ਸੁਭਾਅ ਨਹੀਂ ਹੈਗਾ ਬਾਈ। ਉਹ ਤੁਸੀਂ ਤਾਂ ਆਪਦੀਆਂ ਮਰੀ ਜਾਂਦੇ ਹੁੰਦੇ ਹੋ ਯਾਰ, ਗੱਲ ਹੈ ਕੋਈ ਇਹ ਭੈਣ ਚੋਦ ਦੀ? ਲੈ ਜਾਨਾ ਗਾ।
ਹੂੰ ਕਰ ਫਿਰ ਇਹਦਾ ਭਾਅ ਭੂ ਦੱਸ ਬਈ।
ਕਿਉਂ ਨਿੱਕੇ, ਕੀ ਰੇਟ ਰੂਟ ਕੱਢਿਆ ਫਿਰ ਹੈ?
ਉਰੇ ਆ, ਉਰੇ ਆ ਰਾਮੇ, ਉਰੇ ਆ।
ਦੱਸ ਦੇ, ਆਪਾਂ ਕਿਹੜਾ ਕੋਈ ਪਿੱਛੋਂ ਖਾਣਾ ਯਾਰ, ਤੂੰ ਮੈਨੂੰ ਆਪ ਹੀ ਦੱਸ ਦੇ
ਨਹੀਂ ਨਹੀਂ ਉਰੇ ਆ, ਉਰੇ ਆ, ਉਰੇ। ਨਹੀਂ ਨਹੀਂ ਉਰੇ ਆ,
ਚੱਲ ਪੁੱਤ ਬਾਹਰ ਜਾ, ਰਮੇ
ਹੈ।
ਉਰੇ ਤਾਂ
ਰਮੇ ਕਰ ਲੈ, ਮੜੀ ਗੱਲ ਕਰ ਲੈ ਕਰ
ਤੂੰ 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 ਬਹਿ ਜਾ, ਬਹਿ ਜਾ ਉੱਥੇ।
ਉਰੇ ਆ,
ਮੈਂ ਮੈਂ ਬਹਿ ਮੈਂ ਬਹਿ
ਉਰੇ ਆ। ਹਜ਼ਾਰ ਰੁਪਇਆ ਤੈਨੂੰ ਐਂ ਦੇ ਨੂੰ ਐ ਕੱਢ ਮਾ ਪੰਦਰਾਂ ਦਾ ਬਚਾ ਦੇ।
ਹੂੰ ਆਹੀ ਗੱਲ ਤੈਨੂੰ ਮੈਂ ਕਹਿਣ ਲੱਗਿਆ ਸੀ, ਹਜ਼ਾਰ ਰੁਪਏ ਦਿੰਦੇ ਫੋਨ ਨਾ ਲੱਗ ਜੇ ਪਤਾ।
ਨਹੀਂ ਉਹਨੂੰ ਨਹੀਂ ਮੈਂ ਪਤਾ ਲੱਗਣ ਦਿੰਦਾ।
ਪੰਦਰਾਂ ਪੰਦਰਾਂ ਦਾ ਨਹੀਂ ਲੱਗਣਾ ਭੈਣ ਚੋਦ, ਛਿੱਲਿਆ ਫੇਰ ਬਾਹਲਾ ਮੇਰਾ ਸਲਾ ਹੰਡਿਆ ਹੋਇਆ ਬੰਦਾ, ਮੈਂ ਕਿਹਾ ਹੰਡਿਆ ਹੋਇਆ ਬੰਦਾ ਭੈਣ ਦਾ ਯਾਰ।
ਪੰਦਰਾਂ ਦਾ ਪੁੱਛ ਕਿਹਨਾਂ ਪੁੱਛ ਲਾ। ਨਹੀਂ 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 ਕੁਛ ਨਹੀਂ, ਕਿਹੜਾ ਪੁੱਛ ਕੇ ਦੇਖ, ਪੁੱਛ ਕੇ ਦੇਖ।
ਚੱਲ ਦੱਸੀ ਨਾ ਚੰਗਾ, ਸਾਡੀ ਲਿਹਾਜ਼ ਬਾਹਲੀ ਆ, ਸਾਡੇ ਸਾਡੇ ਬੁੜਿਆਂ ਤੋਂ ਬਣੀ ਹੋਈ ਯਾਰ ਬਾਈ ਹੁਣ।
ਨਹੀਂ ਨਹੀਂ ਮੈਂ ਦੱਸ, ਮੈਂ ਕਿਸੇ ਕੋਲ ਨਹੀਂ ਦੱਸਦਾ, ਪੁੱਛ।
ਚੱਲ ਮੈਂ ਕਿਹੜਾ ਪੁੱਛ ਲੈਣਾ, ਆ ਜਾ ਫਿਰ। ਫਿੱਟਾ ਫਿਰ ਹੈ ਚਾ
ਹਾਂ ਹਾਂ, ਕੀ ਕਹਿੰਦਾ? ਕਿੰਨੇ ਕੁ ਤੱਕ ਦੂ?
ਚੀਜ਼ ਇੱਕ ਨੰਬਰ ਹੈ ਇਹਦਾ, ਮੰਨਦਾ ਨੂੰ ਰੁਪਈਏ ਫਿਰ ਵਧੀਆ ਲੱਗਣਗੇ।
ਨੰਬਰ ਤਾਂ ਹੈਗੇ ਆ ਪੁੱਤ, ਇਹਦਾ ਮੰਨ ਕੰਨ ਕੰਨ ਭੈਣ ਬਸ।
ਕੰਨ ਤਾਂ ਸੋਹਣੇ ਨੇ ਮੰਨ ਲਿਆ।
ਹਾਂ, ਕਿੰਨੇ ਪੈਸੇ ਕਹਿੰਦਾ? ਸੁਣਿਆ ਮੂੰਹ ਮਾੜਾ ਮੋਟਾ।
ਸਤਾਰਾਂ ਹਜ਼ਾਰ ਮੰਗੀ ਜਾਂਦਾ।
ਹੂੰ
ਕਿਉਂ ਉਹ ਕੀ
ਅੱਛਾ, ਉਹ ਕਰਦਾ ਲੱਗਦਾ ਨਾ।
ਤੋ ਦਾ ਕਰਦਾ, ਤੂੰ ਤਾਂ ਉਹੀ ਗੱਲਾਂ ਕਰੀ ਜਾਂਦਾ ਯਾਰ।
ਇੱਕੋ ਹੀ ਰੇਟ ਲਾਉਂ ਪੁੱਤ, ਦੇਖ ਬਾਹਲੇ ਮੇਰੇ ਕੋਲੇ ਪੈਸੇ ਹੈ ਨਹੀਂ। ਰੁਪਈਆ ਪੈਂਤੀ ਸੌ ਲਾ ਦੇ ਹੱਥ ਬੰਨ ਕੇ, ਪੈਂਤੀ ਸੌ।
ਹੈਂ ਕਿੰਨਾ?
ਪੈਂਤੀ ਸੌ।
ਚੱਲੀਏ ਘਰੇ।
ਕਿੱਥੇ? ਉਹਦੇ ਕੋਲੇ ਜਾ, ਉਹਦੇ ਕੋਲੇ।
ਉਹਦੇ ਮੈਂ ਜਾ ਆਇਆ, ਮੈਂ ਕਿਹਾ ਖੜਨ ਨਹੀਂ ਦਿੰਦਾ ਅਗਲਾ, ਜਾ ਚੱਲੀਏ।
ਓਏ ਤੂੰ ਜਾ ਤਾਂ ਸਹੀ। ਓਏ ਮੇਰੀ ਗੱਲ ਤਾਂ ਸੁਣ, ਅਗਲੇ ਦੀ ਚੀਜ਼ ਆ, ਅਗਲਾ ਮੰਗੂਗਾ ਹੈ ਰੇਟ ਦਾ ਪਾਉਣਾ ਗਾ।
ਹੈਂ, ਉਹ ਮੈਂ ਉਹਨੂੰ ਹੀ ਦੱਸ ਦਿੰਦਾ, ਉਰੇ ਆ ਨਿੱਕੇ, ਉਹ ਵੀ ਦੱਸ ਦਿੰਦਾ ਮੈਂ।
ਉਹ ਯਾਰ ਮੈਂ ਉਹਦੇ ਨਾਲ ਲੜ ਪਊਂਗਾ, ਮੈਂ ਨਾ ਅਗਲਾ ਤੂੰ ਆਪੇ ਗੱਲ ਕਰ ਲੈ ਵਿੱਚ ਉਹ ਤੈਨੂੰ ਉਹ ਲੈਣਾ ਆ, ਤੂੰ ਮਾੜਾ ਗੱਲ ਤਾਂ ਕਰ।
ਵਾਹ ਤੇਰੇ, ਉਹ ਯਾਰ ਤੂੰ ਤਾਂ ਫੁੱਦੂ ਗੱਲਾਂ ਕਰੀਏ ਨਾ ਯਾਰ, ਲੈਣਾ ਕਿ ਨਾ ਆਏ ਨਹੀਂ ਮਿਲਦਾ ਫਿਰ। ਰੁਪਈਏ ਕੱਢ ਜੇਬ ਚੋਂ, ਰੁਪਈਏ ਕੱਢ।
ਰੁਪਈਏ ਦਾ ਆਪਾਂ ਲਾ ਦਾਂਗੇ ਥੱਬਾ ਨੋਟਾਂ ਦਾ ਜੇਬ ਚ ਆਪਣੇ।
ਥੱਬਾ ਤੇਰੇ ਕੋਲ ਕੀ ਮਕਲਾਵੇ ਦਾ ਰੁਪਈਏ ਦਾ ਪੈਂਤੀ ਸੌ ਦੀ ਇਹਨੇ ਆਏ ਨਹੀਂ ਮਿਲਦਾ।
ਓਏ
ਨਿੱਕੇ ਉਰੇ ਆ ਜਾ ਯਾਰ, ਫੇਰ ਖਿੱਚ ਲਈ ਫੋਸ ਅੱਗੇ ਤਾਂ ਗੋਹੀ ਉਹ ਕਰਦੇ ਹੋ।
ਓਏ ਪੁੱਤ ਚੀਜ਼ ਦੇਖ ਕੇ ਲਈ ਦਿੰਦੇ ਆ। ਹਾਂ
ਹਾਂ ਦੱਸ।
ਇਹਦਾ ਹੁਣ ਯਾਰ ਲੜਾਈ ਵਾਲੀਆਂ ਗੱਲਾਂ ਕਰੀਦਾ। ਪੈਂਤੀ ਸੌ ਰੁਪਈਏ ਲੈ
ਉਹ ਜਾ ਯਾਰ, ਪਸ਼ੂ ਡਰਾਉਂਗੇ ਬਾਈ ਬਣ ਕੇ।
ਹੈਂ ਬਸ।
ਉਹ ਨਿੱਕੇ ਦੇਖ, ਲਾਸਟ ਇੱਕ, ਲਾਸਟ ਇੱਕ ਲਾ ਲੈ
ਹੋਰ ਉਹ ਨਹੀਂ ਯਾਰ, ਹੋਰ ਹੁਣ ਗੱਲ ਆ ਕੋਈ ਯਾਰ, ਤੁਸੀਂ ਲੈਣਾ ਨਹੀਂ ਕਰਨਾ ਯਾਰ, ਭੈਣ ਜਾ ਵੀ ਮਰੀ ਜਾਂਦੇ ਨੇ, ਜਾ ਓਏ ਜਾ
ਪੁੱਤ। ਦੇਖ ਓਏ ਓਏ
ਉਹ ਉਹ ਨਹੀਂ ਓਏ
ਯਾਰ, ਉਹ ਨਹੀਂ ਮੈਂ
ਓ ਛੋਟੇ
ਨਿੱਕੇ, ਇੱਕ
ਲੈਂਦਾ ਨਹੀਂ ਯਾਰ, ਗੱਲ ਆ
ਛੋਟੇ ਭਾਈ ਦੇਖ, ਛੋਟੇ
ਮਿੰਟ, ਇੱਕ ਮਿੰਟ,
ਕੋਈ
ਛੋਟੇ ਭਾਈ ਦੇਖ।
ਜਦੋਂ ਮੈਂ ਹੈਗਾ ਯਾਰ ਤੈਨੂੰ ਆਪਾਂ ਤੇਰਾ ਤੇਰਾ ਮਨ ਉਹ ਨੀ ਕਰਨਾ।
ਬਾਈ? ਬਾਈ ਮੇਰੀ ਮੈਂ ਸੁਣਾ ਯਾਰ, ਮੈਨੂੰ ਯਾਰ ਨੀਂਦ ਆਈ ਜਾਂਦੀ ਆ ਇੱਥੇ ਭੰਗਾਇਆ ਮਰੀ
ਐਂਡ ਹੈਲੋ ਨਿੱਕੇ
ਮੈਂ ਇੱਕ ਮਿੰਟ ਤੇ
ਜਾਣਾ।
ਭਾਈ, ਭਾਈ ਨਿੱਕੇ
ਚਾਚਾ ਭਕਾਈ ਕੁੱਤਿਆਂ ਵਾਲੀ ਨਾ ਮਾਰ, ਤੂੰ ਬਾਹ ਜਾ ਟਿਕ ਕੇ।
ਤੂੰ ਯਾਰ ਲੈਣਾ ਲੋ, ਨਹੀਂ ਜਾਓ ਯਾਰ।
ਚੰਗ ਐਂਡ ਪੰਤਾਲੀ ਸੌ ਰਮੇ ਦੇਖ ਤੇਰੇ ਨਾਲ ਲਿਹਾਇਆ ਪੁੱਤ ਮੇਰੀ ਵਾਲੀ ਪੰਤਾਲੀ ਸੌ ਤੂੰ ਲਾ ਚੱਲ, ਜਿੰਨਾ ਤੂੰ ਕਰ ਦੇਗਾ ਉਹਨੇ ਠੀਕ, ਉਹਨੇ ਠੀਕ।
ਨਹੀਂ ਕੋਈ ਗੱਲ ਨਹੀਂ ਨਿੱਕੇ ਬਾਈ, ਕੋਈ ਗੱਲ ਨਹੀਂ। ਲੈਣਾ ਨਹੀਂ, ਲੈਣਾ ਨਹੀਂ।
ਮੈਂ ਚੁੱਪ ਕਰ ਗਿਆ ਹੁਣ। ਬੈਠਾ ਆ, ਬੈਠਾ ਆ, ਬੈਠਾ ਆ, ਬੈਠਾ।
ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ, ਪੰਦਰਾਂ ਹਜ਼ਾਰ ਦਾ ਲੈ ਦੇ
ਨਾ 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 ਬੜਾ ਪੁੱਤ, ਤੇਰੇ ਪਤਾ ਵਿਆਹ ਦੇ ਖਰਚੇ ਬੜਾ ਹੋ ਜਾਂਦਾ ਪਹਿਲਾਂ।
ਹੈਂ। ਉਹ ਨਿੱਕੇ ਉਰੇ ਆ ਯਾਰ,
ਹਾਂ ਕੀ ਕਹਿੰਦਾ
ਤੂੰ ਨਿਬੇੜ ਲਾ ਬੜਾ ਜਿਹਾ।
ਮਾੜਾ ਮੋਟਾ ਘੱਟ ਕਰ ਫਿਰ ਤੂੰ ਵੀ ਹੁਣ ਜਮਾ ਭਾਂ ਨਾ ਟੀਚੀ ਤੇ ਚੜਿਆ ਖੜਾ ਹੈ।
ਉਹ? ਨਹੀਂ ਯਾਰ ਠੀਕ ਆ, ਹੁਣ ਤੂੰ ਬੱਕਰਾ ਵੀ ਦੇਖ ਯਾਰ।
ਹੈਂ, ਯਾਰ ਦਾ ਬੜਾ ਯਾਰ
ਹੂੰ
ਬੱਕਰਾ ਦੇਖ ਲਿਆ ਮਾੜਾ ਮੋਟਾ ਫਿਰ ਹੁਣ ਨਹੀਂ, ਫਿਰ ਤੂੰ ਤਾਂ ਹੁਣ ਮੂੰਹ ਮੰਗੀ ਦਾ ਮੌਤ ਵੀ ਨਹੀਂ ਮਿਲਦੀ।
ਨਹੀਂ ਇੰਨੇ ਦਾ ਹੈਗਾ ਹੈਗਾ ਯਾਰ।
ਦੱਸ ਉਹ ਪੰਜ ਪੁੰਜ ਸੌ ਨਹੀਂ ਨਿੱਕੇ ਯਾਰ, ਇਹਦਾ ਤੂੰ ਭੈਣ ਚੋਦ ਛਿੱਲਿਆ ਵੇਰਾ ਕਾਹਨੂੰ।
ਚੱਲ ਪੰਜ ਸੌ ਘਟਾ ਦੇ ਯਾਰ। ਨਹੀਂ ਨਹੀਂ ਥੋੜਾ ਜਿਹਾ
ਮੈਂ ਵਪਾਰੀ ਮੇਰੇ ਸਾਲੇ ਹੁੰਦੀ ਐ ਭੈਣ ਚੋਦ, ਮੈਂ ਦੇਖਿਆ ਇਹ
ਜਾਂ ਤੂੰ ਕਰ ਦੇ ਯਾਰ ਜਿੰਨੇ ਦਾ ਕਰਦਾ, ਜਾਂ ਕਰ ਦੇ ਤੇਰੇ ਕਰ ਦੇ ਤੂੰ ਕਿੰਨੇ ਲਿਹਾਜ਼ ਵਾਲਾ ਬੰਦਾ ਤੂੰ, ਦੇਖ ਆਪਣੀ ਲਿਹਾਜ਼ ਆ, ਤੂੰ ਕਰ ਦੇ ਜਿੰਨੇ ਦਾ।
ਹੈਂ। ਲਿਹਾਜ਼ ਤਾਂ ਮੇਰੀ ਉਹਦੇ ਨਾਲ ਵੀ ਆ, ਤੇਰੇ ਨਾਲ ਵੀ ਆ, ਪਰ ਉਹ ਤੈਨੂੰ ਪਤਾ ਹੈ।
ਨਹੀਂ ਨਹੀਂ ਤੂੰ ਕਰ ਦੇ ਜਿੰਨੇ ਦਾ ਕਰਦਾ ਬਈ ਬਣ ਕੇ ਮੈਂ ਵੀ ਪੈਣਾ ਯਾਰ, ਮੈਂ ਸੂਣ ਵਾਲੀ ਮੇਰੀ ਮਗਰੋਂ ਹੰਗਾਇਆ ਮਰੀ ਜਾਊਂ ਇੱਥੇ ਮੈਂ ਯਾਰ।
ਮੇਰੀ ਗੱਲ ਨਾ ਮੇਰਾ ਹਜ਼ਾਰ ਨਾ ਭੁੱਲੀ ਚੰਗਾ।
ਨਹੀਂ ਤੇਰਾ ਹੀ ਪੁੱਤ, ਤੂੰ ਕਰਾ ਦੇ ਕਰੇ
ਹੂੰ ਹੂੰ ਦਸ ਦਸ ਦਾ ਕਰਾ ਦਾਂ, ਦਸ ਦਾ ਨੌ ਤੇਰਾਂ ਦਸ ਦਾ ਕਰਾ ਦਾਂ।
ਕਰਾ ਦੇ ਕਰਾ ਦੇ ਕਰਾ ਦੇ ਕਰਾ ਦੇ ਕਰਾ ਦੇ।
ਜੇ ਤਾਂ ਲੈਣਾ ਹੈ, ਫਿਰ ਤਾਂ ਚਾਚਾ ਉਹੀ ਗੱਲ ਕਰਦੇ, ਫਿਰ ਰਾਤ ਨੂੰ ਭਕਾਈ ਕਰੀ ਜਾਵੇ।
ਹਾਂ ਬਤਾ। ਨਾ ਨਾ, ਲੈ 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 ਲੈ, ਤੂੰ ਕਹਿੰਦੇ ਬਸ ਲੈ ਲੈ। ਮੈਂ ਤੈਨੂੰ ਤਾਈਆਂ ਸੱਦਿਆ ਪੁੱਤ, ਵਿੱਚ ਤੈਨੂੰ ਤਾਈਆਂ ਪਾਇਆ ਵੀ ਤੂੰ ਸੌਦਾ ਕਰਾ ਦੇ।
ਉਹ ਤੇਰੀ ਗੱਲ ਮੰਨ, ਨਹੀਂ ਨਹੀਂ ਉਹ ਤਾਂ ਗੱਲ ਤੇਰੀ ਠੀਕ ਆ।
ਹੈਂ ਹੈਂ।
ਤੂੰ ਆਪਾਂ ਚੀਜ਼ ਲੈਣੀ ਆ, ਰੋਜ਼ ਹੀ ਲੈਣੀ ਆ, ਤੈਨੂੰ ਵੀ ਪਤਾ ਕਿੰਨੇ ਕੁ ਦਾ।
ਨਾ ਇਹ ਤਾਂ ਹੈ, ਇਹ ਤਾਂ ਹੈ। ਨਾ ਮੈਨੂੰ ਪਤਾ, ਮੈਂ ਤੈਨੂੰ ਤਾਈਆਂ ਪਤਾ।
ਚਲ ਫੜਾ ਫਿਰ ਸਾਈ।
ਸਾਈ ਫਾਈ ਕਿੰਨੇ?
ਹਾਂ ਬਾਹ ਫੜਾ ਤੂੰ, ਮੈਂ ਤੈਨੂੰ ਨਵੇੜਤਾ।
ਦਸ ਰੁਪਏ ਦੇ ਸਾਈ। ਹੈਂ
ਬਾਰਾਂ ਦਾ ਲੈਤਾ।
ਅ, ਨਾ ਨਾ ਨਾ, ਤੂੰ ਬੜਾ ਨਾ ਨਹੀਂ ਯਾਰ, ਨਾ ਕਦਾ ਕਰ।
ਕਿਉਂ?
ਮੈਂ ਮੈਂ ਬਤ ਮੈਂ ਉਹ ਬਤ ਉਹ ਸ਼ੁਕਰ ਹੈ।
ਨੌ ਨੂੰ ਨਹੀਂ ਨਹੀਂ, ਉਹ ਮੈਂ ਕਿਹਾ ਨਹੀਂ, ਉਹ ਮੰਨਦਾ ਨਹੀਂ ਬਈ, ਮੈਂ ਉਹ ਤੋਂ ਉੱਤੇ ਹੋ ਕੇ ਕਹੀ ਜਾਂਦਾ ਗਾ। ਨਹੀਂ ਫਿਰ ਰਹਿਣ ਦੇ, ਮੈਂ ਨਹੀਂ ਪਾ, ਤੂੰ ਹੀ ਕਰ ਲੈ, ਮੈਂ ਨਹੀਂ।
ਅ, ਤੂੰ ਸਹੀ ਹੋਏ ਇਹ ਆ ਲੈ।
ਪੈਸੇ ਤਾਂ ਹੈਗੇ ਨੇ,
ਪੈਸੇ ਕੋਈ ਨਾ ਕਰਦਾ, ਗੂਗਲ ਪੇ ਕਰਾ ਦਾ ਉਹ ਤਾਂ।
ਚਲ ਉਹਦਾ ਹੋ ਜਾਣਗੇ, ਉਹਦਾ ਕੋਈ ਵੱਡੀ ਗੱਲ ਨਹੀਂ ਹੈ ਯਾਰ।
ਹਾਂ ਹਾਂ
ਪਰੇ ਹੁਣ ਪਾ,
ਇੱਕੋ ਹੀ ਦੱਸੀ ਮੈਨੂੰ ਫਿਰ, ਮੈਂ ਬਾਰ-ਬਾਰ ਨਹੀਂ ਉਹ ਕਰਦਾ।
ਮੇਰੀ ਗੱਲ ਸੁਣ ਲੈ ਬਾਈ ਬਣ ਕੇ, ਹੁਣ ਨਾ ਬੋਲੀ।
ਹਾਂ ਹਾਂ
ਮੂਈ ਚਲਾ ਮਹਾ ਮੁੱਠੀ ਮੀਚਲਾ ਬਸ ਚੱਕ ਨਾ ਉਹਦਾ ਲੈ ਤਾ। ਬੋਲੀ ਨਾ ਬਾਈ ਬਣ ਕੇ, ਜੇ ਮੇਰੀ ਮੰਨ ਚੱਲ ਬੋਲ ਯਾਰ ਹੈ ਠੀਕ ਹੈ। ਚੱਕ ਓਏ ਚੱਕ, ਹੋ ਗਿਆ ਮੈਂ ਪਤਾ ਹੀ ਆ।
ਹਾਂ, ਕੀ ਕਹਿੰਦਾ? ਕਿੰਨੇ ਕਿੰਨੇ ਕਰ?
ਚੱਕ ਖੋਲ ਬਸ, ਆਇਆ ਨਿੱਕੇ ਖਲਾ ਬਾਈ।
ਚਲੋ।
ਨਮੇੜ ਤਾਂ ਹੁਣ ਬੋਲੀ ਨਾ, ਮੇਰੀ ਗੱਲ ਸੁਣ ਲੈ, ਨਹੀਂ ਮੈਂ ਜਾਣਾ ਬਾਈ, ਮੈਂ ਤਾਂ ਉਹਦਾ ਤੁਰ ਕੇ ਹੀ ਵਗ ਜੂਗਾ, ਸਾਡਾ ਇਹਦਾ ਬੜਾ ਨੇੜੇ ਪੈਂਦਾ ਘਰ।
ਹਾਂ, ਨਾ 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 ਨਾ, ਮੈਂ ਮੈਂ ਤੈਨੂੰ ਪਹਿਲੇ ਹੀ ਕਹਿੰਦਾ ਪੁੱਤ। ਉਹ ਨਹੀਂ ਪੁੱਤ, ਮੈਂ ਤੈਨੂੰ ਕਹਿ ਦਿੱਤਾ ਵੀ ਕੋਈ ਗੱਲ ਨਹੀਂ, ਲੈ ਲੈ ਜਿੰਨੇ ਲੈਣਾ ਹੈ।
ਹਾਂ
ਚੱਲ ਚੱਲ ਖੜਾ ਵੇ ਸੰਗਲ ਦੇ ਦੇ ਭਾਈ।
ਨਿੱਕੇ ਪੈਸੇ ਉਹ ਬੱਛੀ ਟੜਾਊ ਬਾਈ, ਉੱਧਰ ਜਾਈ ਮੜਾ।
ਹਲੋ।
ਗਿਆਰਾਂ ਦਾ ਲੈਤਾ, ਹੁਣ ਨਾ ਬੋਲੀ, ਚੁੱਪ ਮਹਾ, ਠੀਕ ਆ।
ਉਹ ਬਾ ਬਾ ਕੋ ਕੋਈ ਨਾ ਕੋਈ ਕੋਈ ਕੋਈ
ਆਇਆ ਨਿੱਕੇ, ਖੋਲ ਲੈਂਦਾ ਬਾਈ ਇਹਨੂੰ, ਦੇ ਖੋਲ ਕੇ।
ਆ ਉਹ ਕਹਿੰਦੇ ਦੇ ਫਿਰ।
ਹੋਰ ਚੱਲੀਏ ਫਿਰ ਯਾਰ, ਟਾਈਮ ਬੜਾ ਹੋ ਗਿਆ।
ਆਹੋ, ਪੈਸੇ ਫਿਰ,
ਹੋਰ
ਕਰ ਲਓ ਗੱਲ ਤੁਸੀਂ ਕੋਈ ਨੀ। ਹਜ਼ਾਰ ਉਹਦਾ
ਪੈਸੇ
ਪੈਸੇ ਗੂਗਲ ਪੇ ਕਰ ਦਾਂਗੇ ਤੈਨੂੰ ਪੁੱਤ।
ਹਜ਼ਾਰ ਤਿੰਨ ਹਜ਼ਾਰ
ਗੂਗਲ ਪੇ ਤਾਂ ਮੇਰੇ ਕੋਲ ਚੱਲਦਾ ਨਹੀਂ।
ਹਾਂ, ਉਹ ਨਹੀਂ ਛੋਟੇ ਭਾਈ, ਲੈ
ਪੰਜ ਹਜ਼ਾਰ ਬਣ
ਨਾ ਨਾ,
ਲਈ ਗੂਗਲ ਪੇ ਲੈ
ਹੈ।
ਨਹੀਂ ਨਹੀਂ,
ਹੈ।
ਕੀ
ਗੂਗਲ ਪੇ ਕਹਿੰਦਾ ਵੀ ਗੂਗਲ ਪੇ ਮੇਰੇ ਕੋਲ ਚੱਲਦਾ ਨਹੀਂ, ਮੈਂ ਬੁੜਾ ਆਦਮੀ, ਮੇਰੇ ਕੋਲ ਕਿਹੜਾ ਫੋਨ ਆ।
ਤੂੰ ਪੈਸੇ ਫੜਾ ਇਹਨੂੰ, ਅਨਪੜ੍ਹ ਬੰਦਾ ਇਹ, ਗੂਗਲ ਗਾਗਲ ਪੇ ਇਹਦੇ ਕੋਲ
ਹੋਰ ਯਾਰ, ਕਿੱਥੇ
ਮੈਂ
ਕਿੱਥੇ
ਅਨਪੜ੍ਹ ਬੰਦਾ ਮੈਂ।
ਫਿਰ ਪੁੱਤ ਮੇਰੇ ਕੋਲ ਤਾਂ ਗੂਗਲ ਪੇ ਹੁਣ ਤਾਂ ਰੁਪਈਆ ਸੌ ਆ ਜੇ ਸਾਰ ਲੂਗਾ ਤਾਂ ਦੇਖ ਲੈ ਹੈ।
ਚੱਲਦੇ ਹੁੰਦੇ ਨੇ?
ਕੀ ਯਾਰ, ਬੰਦਾ ਲਿਆ ਕੀ ਲਿਆ ਯਾਰ ਤੂੰ?
ਹਾਂ, ਸੌ ਰੁਪਏ ਮੈਂ ਤਾਂ ਗੂਗਲ ਪੇ ਕਰਾ ਦਾ ਮੁੰਡੇ ਨੂੰ ਕਹਿ ਕੇ ਜੇ ਕਹਿਣਾ ਤਾਂ।
ਉਹ ਕਰਾ ਲਾ ਫਿਰ ਇੱਥੇ ਘਰੇ ਕਿਸੇ ਦੇ ਘਰਦਿਆਂ ਕੋਲੇ ਹੈ।
ਉਹ ਯਾਰ ਘਰੇ ਹੁਣ ਕਿਹੜਾ ਯਾਰ ਜਾਊ ਯਾਰ, ਤੂੰ ਕਿਹੜਾ ਲੈਣਾ ਭੈਣ ਦੀ ਯਾਰ, ਲੈਂਦੇ ਨਹੀਂ ਕਰਦੇ ਨਹੀਂ ਯਾਰ, ਤੁਸੀਂ ਮੈਨੂੰ ਅੱਧੀ ਰਾਤ ਉਹ ਕਰੀ ਜਾਂਦੇ
ਉਹ ਮੈਂ ਗੱਲ ਸੁਣ, ਮੇਰੀ ਗੱਲ ਮੈਂ ਮੇਰੀ ਗੱਲ
ਉਹ
ਯਾਰ।
ਸੁਣ, ਮੈਂ ਰਾਮੇ ਨੂੰ ਕਰ ਦੂੰਗਾ।
ਨਹੀਂ, ਇੱਕ ਮਿੰਟ ਹੈ,
ਰਾਮੇ ਦੇ ਰਾਮੇ ਦੇ ਪੈਸੇ
ਰਾਮੇ
ਮੇਰੇ ਕੋਲ ਤਾਂ ਆਪ ਨਹੀਂ ਚੱਲਦਾ, ਮੇਰਾ ਤਾਂ ਖਾਤਾ ਜਿਹਾ ਖਰਾਬ ਹੋਇਆ ਪਿਆ।
ਮੈਂ ਤੈਨੂੰ ਤੜਕੇ ਪੁੱਤ ਕੈਸ਼ ਦੇ ਦੂੰ ਫਿਰ।
ਰਾਮੇ ਲੈਣਾ ਉਹ ਯਾਰ ਤੇ ਲੈਣੇ ਨਹੀਂ ਕਰਨੀ ਯਾਰ, ਉਹ ਵੀ ਮਰੀ ਨੇ ਓ
ਇੰਨੇ ਨਿਕਲ ਨਹੀਂ ਲੈਣੇ ਮੇਰੇ ਆਪਾਂ
ਉਹ ਭੈਣ ਦੀ ਕੰਡਾ ਮਰਾ ਯਾਰ, ਨਹੀਂ ਲੈਂਦੇ ਯਾਰ,
ਯਾਰ, ਅੱਧੀ ਰਾਤ ਕਰੀ ਨਾ
ਹੈ।
ਬਸ ਲੈਂਦੇ ਨਹੀਂ, ਭੈਣ ਦੀ ਕੰਡਾ ਮਰਾ।
ਲੈ ਯਾਰ ਕੋਈ
ਉਹ ਨਿੱਕੇ ਲਿਹਾਜ਼ ਨਹੀਂ
ਉਹ
ਓ
ਓਏ ਭੈਣ ਨੂੰ,
ਲਿਆ ਯਾਰ, ਉਹ
ਆ ਵੀ ਲਿਆ ਚਲੋ।
ਉਹ ਟੋਪੀ ਰਹਿ ਗਈ ਮੜੇ
ਤੱਕਣ
ਉਹ ਗੰਜੇ ਮੰਦੀ ਰੇ
ਮੈਨੂੰ।
ਮਾਰ ਲੈ ਫਿਰ ਤੁਸੀਂ।
ਸਰ ਵਰਗੇ ਚੱਕੀ ਤੁਰੇ ਫਿਰਦੇ ਨੇ।
ਉਹ ਤੂੰ ਮੈਂ ਉਹ ਟੋਪੀ ਨੂੰ ਕੀ ਆਇਆ ਤੂੰ ਦੇਖੀ ਹੋਊਗੀ।
ਜਾ ਯਾਰ।
ਗੰਨਾ ਕਿ ਨਾ ਓਏ ਤੂੰ ਓਏ ਜੇ ਲੈ ਕੇ ਭੈਣ ਦਾ ਸਿਰ ਜੇ ਤੁਰੇ ਫਿਰਦੇ।
ਨਹੀਂ ਉਹ ਨਿੱਕੇ, ਮੇਰੀ ਤਾਂ ਗੱਲ ਸੁਣ, ਭੈਣ ਚੋਦ ਉਹੀ ਗੱਲ ਕਰਾਤੀ ਯਾਰ।
ਚੱਲ
ਭੱਜਾ ਭੈਣ ਜਦਾ ਵਿੱਚ ਉੱਠਾ ਖੜਾ ਹੋ ਕੇ ਤੇਰਾ।
ਉਹ ਭੈਣ ਦਾ ਯਾਰ, ਉਹ ਤੇਰੀ ਪੁੱਤ ਤੂੰ।
ਭੈਣ ਦੀ, ਚੱਲ ਭੈਣ ਦੇ।
ਓਏ ਆ ਜਾ ਯਾਰ, ਓਏ ਗਾਲ ਦੀ ਸਹੁੰ ਲੱਗਾ, ਸਾਡੀ ਬਾਲੀ ਰਿਹਾ ਸੀਗੀ, ਤੈਨੂੰ ਗਾਲ ਕੱਢਣ ਦੀ ਕੀ ਲੋੜ ਆ ਭੈਣ ਚੋਦ ਦਾ ਯਾਰ, ਤੂੰ ਜਦੋਂ
ਉਹ ਕੋਈ ਨਾ। ਉਹ ਯਾਰ ਮੈਨੂੰ ਪਤਾ ਨਿਕਲ ਗਈ ਫਲੋ, ਮਾਰਦਾ ਹੀ ਨਹੀਂ ਸੀ ਮੇਰਾ ਸਾਲਾ।
ਨਿਕਲ ਗਈ ਕੀ ਯਾਰ। ਆਹ।
ਓਏ।